ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਤੀਹ ਮਾਰਚ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। ਜਿੱਦਾਂ ਕਿ ਉਮੀਦ ਜਤਾਈ ਗਈ ਸੀਗੀ ਪਿਛਲੇ ਦਿਨਾਂ ਦੇ ਵਿੱਚ, ਅਪਡੇਟ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਵੀ ਜਿਹੜੇ ਦਿਨ ਦਾ ਦਿਨ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਚੰਗੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਤਾਂ ਰਾਤ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਦੇ ਨਾਲ ਨਾਲ ਜਿਹੜਾ ਦਿਨ ਵੀ ਜਿਹੜੇ ਸੁਹਾਵਣੇ ਦੇਖਣ ਨੂੰ ਮਿਲੇ, ਹਲਕੀਆਂ ਠੰਡੀਆਂ ਹਵਾਵਾਂ ਜਿਹੜੀਆਂ ਹਲਕੀ ਦਰਮਿਆਨੀ ਰਫ਼ਤਾਰ ਨਾਲ ਕਿਤੇ ਕਿਤੇ ਤੇਜ਼ ਹਵਾਵਾਂ ਦੇ ਬੁੱਲੇ ਵੀ ਚੱਲਦੇ ਦੇਖੇ ਗਏ ਤੇ ਰਾਤਾਂ ਦੀ ਠਾਰੀ ਵਿੱਚ ਵੀ ਜਿਹੜਾ ਵਾਧਾ ਹੋਇਆ, ਮਤਲਬ ਕਿ ਰਾਤਾਂ ਦਾ ਪਾਰਾ ਵੀ ਅੱਠ ਨੌ ਡਿਗਰੀ ਤੱਕ ਘਟ ਚੁੱਕਿਆ ਸੀਗਾ ਤੇ ਦਿਨ ਦਾ ਪਾਰਾ ਵੀ ਜਿਹੜਾ ਅੱਠ ਨੌ ਡਿਗਰੀ ਜਿਹੜੀ ਗਿਰਾਵਟ ਦੇਖਣ ਨੂੰ ਮਿਲੀ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ। ਤੇ ਹੁਣ ਅੱਗੇ ਦੀ ਗੱਲ ਕਰੀਏ ਤਾਂ ਅਗਲੇ ਇੱਕ ਦੋ ਦਿਨ ਹਲੇ ਦਿਨ ਹਲੇ ਸੁਹਾਵਣੇ ਰਹਿ ਸਕਦੇ ਤੇ ਰਾਤਾਂ ਹਲਕੀਆਂ ਠੰਡੀਆਂ ਰਹਿ ਸਕਦੀਆਂ ਨੇ, ਕਿਉਂਕਿ ਜਿਹੜੀਆਂ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ, ਇਹ ਲਹਿੰਦੇ ਪੰਜਾਬ ਤੋਂ ਲੈ ਕੇ ਮਤਲਬ ਕਿ ਗਾਹਾਂ ਅੱਗੇ ਤੋਂ ਵੀ ਆ ਰਹੀਆਂ ਸੀਗੀਆਂ, ਅਫਗਾਨਿਸਤਾਨ ਵਾਲੀ ਸਾਈਡ ਤੋਂ ਵੀ ਆ ਰਹੀਆਂ ਸੀ, ਉੱਤਰੀ ਉੱਤਰ ਪੂਰਬੀ ਅਫਗਾਨਿਸਤਾਨ ਤੋਂ ਜਿਹੜੀਆਂ ਪਹਾੜ ਤੇ ਪੱਛੋਂ ਦੀਆਂ ਖੁਸ਼ਕ ਠੰਡੀਆਂ ਹਵਾਵਾਂ ਜਿਹੜੀਆਂ ਲਹਿੰਦੇ ਪੰਜਾਬ ਨੂੰ ਕ੍ਰਾਸ ਕਰਦੀਆਂ ਹੋਈਆਂ ਚੜ੍ਹਦੇ ਪੰਜਾਬ, ਹਰਿਆਣਾ, ਦਿੱਲੀ, ਯੂਪੀ ਤੱਕ ਵੀ ਇਹ ਹਵਾਵਾਂ ਜਿਹੜੀਆਂ ਜਾ ਰਹੀਆਂ ਸੀ, ਖੁਸ਼ਕ ਸੀ ਤੇ ਠੰਡੀਆਂ ਇਸ ਕਰਕੇ ਸੀ ਕਿਉਂਕਿ ਇਹ ਅਫਗਾਨਿਸਤਾਨ ਵਾਲੀ ਸਾਈਡ ਤੋਂ ਆ ਰਹੀਆਂ ਸੀ, ਜਿੱਥੇ ਬਰਫ਼ਬਾਰੀ ਵੀ ਹੋਈ ਹੈ, ਜਿੱਥੇ ਪਿਛਲਾ ਸਿਸਟਮ ਮੀਂਹ ਗੜੇਮਾਰੀ ਵੀ ਦੇ ਕੇ ਗਿਆ। ਪੱਛਮੀ ਸਿਸਟਮ ਇਹ ਨਹੀਂ ਹੁੰਦਾ ਵੀ ਹਰ ਇੱਕ ਸਿਸਟਮ ਹੀ ਪੰਜਾਬ ਵਿੱਚ ਮੀਂਹ ਦੇ ਕੇ ਜਾਊਗਾ। ਪੱਛਮੀ ਸਿਸਟਮ ਕਈ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਕਿ ਕੋਈ ਸਿਸਟਮ ਦਾ ਹਨੇਰੀ ਛੱਡ ਜਾਣਾ ਹੁੰਦਾ, ਕੋਈ ਕੋਈ ਸਿਸਟਮ ਦਾ ਪੰਜਾਬ ਦੇ ਵਿੱਚ ਇਕੱਲੀ, ਕੋਈ ਕੋਈ ਸਿਸਟਮ ਮੀਂਹ ਦੇ ਜਾਣਾ ਹੁੰਦਾ, ਕੋਈ ਸਿਸਟਮ ਗੜੇਮਾਰੀ ਜ਼ਿਆਦਾ ਦੇ ਕੇ ਜਾਂਦਾ ਹੁੰਦਾ। ਅਲੱਗ-ਅਲੱਗ ਵਰਤਾਰੇ ਹੁੰਦੇ ਨੇ ਸਾਰੇ ਸਿਸਟਮਾਂ ਦੇ। ਕੋਈ ਵੀ ਪੱਛਮੀ ਸਿਸਟਮ ਦਾ ਬਿਹੇਵੀਅਰ ਆ, ਜਿਹੜਾ ਸੁਭਾਅ ਹੈਗਾ, ਉਹ ਇੱਕੋ ਜਿਹਾ ਨਹੀਂ ਹੁੰਦਾ ਗਾ। ਜਿੱਦਾਂ ਪਿਛਲੇ ਸਿਸਟਮ ਵਿੱਚ ਦੱਸਿਆ ਸੀ ਵੀ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਭਾਵੇਂ ਹੋ ਜੇ, ਪਰ ਜ਼ਿਆਦਾਤਰ ਮੌਸਮ ਖੁਸ਼ਕ ਰਹੂਗੀ, ਪਰ ਰਾਤ ਮੌਸਮ ਖੁਸ਼ਕ ਰਹੂਗਾ ਤੇ ਰਾਤਾਂ ਦੇ ਤੇ ਦਿਨ ਦੇ ਪਾਰੇ ਵਿੱਚ ਜਿਹੜੀ ਚੰਗੀ ਗਿਰਾਵਟ ਦੇਖਣ ਨੂੰ ਮਿਲੂਗੀ। ਤਾਂ ਉਮੀਦ ਮੁਤਾਬਕ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜੀ ਚੰਗੀ ਗਿਰਾਵਟ ਦੇਖਣ ਨੂੰ ਮਿਲੀ ਦਿਨ ਤੇ ਰਾਤਾਂ ਦੇ ਪਾਰੇ ਵਿੱਚ, ਅਗਲੇ ਇੱਕ ਦੋ ਦਿਨ ਇਸੇ ਤਰ੍ਹਾਂ ਜਿਹੜੀ ਹਲਕੀ ਗਿਰਾਵਟ ਆ, ਹਲਕੀ ਰਾਹਤ ਆ ਜਿਹੜੀ ਦਿਨ ਦੇ ਗਰਮੀ ਤੋਂ ਜਿਹੜੀ ਬਣੀ ਰਹਿਣੀ ਹੈਗੀ। ਪਰ ਜਿਵੇਂ ਜਿਵੇਂ ਆਪਾਂ ਹੁਣ ਅਪ੍ਰੈਲ ਮਹੀਨੇ ਦੇ ਵਿੱਚ ਸ਼ੁਰੂਆਤ ਦੇ ਵਿੱਚ ਜਾਵਾਂਗੇ, ਦੋ ਤਿੰਨ ਅਪ੍ਰੈਲ ਤੋਂ ਜਿਵੇਂ ਜਿਵੇਂ ਹਵਾਵਾਂ ਮੱਠੀਆਂ ਪੈਣੀਆਂ ਸ਼ੁਰੂ ਹੋਣਗੀਆਂ ਜਾਂ ਹਵਾਵਾਂ ਜਿਹੜੀਆਂ ਅਫਗਾਨਿਸਤਾਨ ਤੋਂ ਆ ਰਹੀਆਂ ਸੀ ਉਹ ਸਿਰਫ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਤੱਕ ਪਹੁੰਚਣਗੀਆਂ, ਉਹਦਾ ਕਰਕੇ ਹਵਾਵਾਂ ਤਾਂ ਚੱਲਦੀਆਂ ਰਹਿਣੀਆਂ ਨੇ। ਆਉਂਦੇ ਦਿਨਾਂ ਵਿੱਚ ਵੀ ਹਲਕੀ ਦਰਮਿਆਨੀ ਰਫ਼ਤਾਰ ਨਾਲ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਦੀਆਂ ਰਹਿਣੀਆਂ ਨੇ। ਵਿੱਚ ਦੀ ਇੱਕ ਦੋ ਦਿਨ ਇੱਕ ਦੋ ਦਿਨ ਹੋ ਸਕਦਾ ਕਿਤੇ ਬ੍ਰੇਕ ਲੱਗ ਜਾਵੇ, ਪਰ ਜਿਹੜੀਆਂ ਠੰਡੀਆਂ ਹਵਾਵਾਂ ਸੀ ਉਹ ਘਟ ਜਾਣੀਆਂ, ਮਤਲਬ ਕਿ ਉਹ ਜਿਹੜੀ ਅਫਗਾਨਿਸਤਾਨ ਤੋਂ ਖੁਸ਼ਕ ਹਵਾ ਚੱਲ ਕੇ ਆ ਰਹੀ ਸੀਗੀ ਉਹ ਘਟ ਜਾਣੀਆਂ ਨੇ ਘਟ ਜਾਣੀਆਂ ਨੇ ਪਰ ਲਹਿੰਦੇ ਪੰਜਾਬ ਤੋਂ ਜਾਂ ਉੱਤਰੀ ਰਾਜਸਥਾਨ ਤੋਂ ਜਿਹੜੀਆਂ ਹਵਾਵਾਂ ਪਹਾੜ ਦੱਖਣ ਪਾਸੋਂ ਦੀਆਂ ਹੋ ਜਾਣੀਆਂ ਨੇ, ਜਿਹਦਾ ਕਰਕੇ ਦਿਨ ਦੇ ਪਾਰੇ ਵਿੱਚ ਮੁੜ ਤੋਂ ਵਾਧਾ ਹੋਣਾ ਸ਼ੁਰੂ ਹੋ ਜਾਣਾਗਾ, ਮਤਲਬ ਕਿ ਦਿਨ ਦੇ ਵਿੱਚ ਤਲਖੀ ਜੀ ਫੇਰ ਮਹਿਸੂਸ ਹੋਣੀ ਸ਼ੁਰੂ ਹੋ ਜਾਣੀ ਆ। ਦਿਨ ਦਾ ਪਾਰਾ ਅੱਜ ਬਹੁਤੇ ਖੇਤਰਾਂ ਵਿੱਚ ਉਨੱਤੀ ਤੀਹ ਡਿਗਰੀ ਰਿਕਾਰਡ ਹੋਇਆ ਤੇ ਕੱਲ ਨੂੰ ਜਿਹੜਾ ਬਹੁਤੇ ਖੇਤਰਾਂ ਵਿੱਚ ਤੀਹ ਪਲੱਸ ਰਿਕਾਰਡ ਹੋ ਸਕਦਾ, ਮਤਲਬ ਕਿ ਤੀਹ ਨੂੰ ਪਾਰ ਜਾ ਸਕਦਾਗਾ। ਤੇ ਅਪ੍ਰੈਲ ਦੋ ਤਿੰਨ ਅਪ੍ਰੈਲ ਤੋਂ ਬਾਅਦ ਜਿਹੜਾ ਦਿਨ ਦਾ ਪਾਰਾ ਪੈਂਤੀ ਨੂੰ ਛੂਹ ਸਕਦਾ ਜਾਂ ਪੈਂਤੀ ਪਲੱਸ ਬਹੁਤੇ ਖੇਤਰਾਂ ਵਿੱਚ ਜਾ ਸਕਦਾਗਾ।
ਤੇ ਜਿਵੇਂ ਜਿਵੇਂ ਅਪ੍ਰੈਲ ਦੇ ਅਖੀਰ, ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਵਿੱਚ ਪਹੁੰਚਾਂਗੇ, ਛੇ ਸੱਤ ਅਪ੍ਰੈਲ ਦੇ ਲਾਗੇ ਜਿਹੜਾ ਦਿਨ ਦਾ ਪਾਰਾ ਕਿਤੇ ਕਿਤੇ ਅਠੱਤੀ ਉਨਤਾਲੀ ਡਿਗਰੀ ਤੱਕ ਵੀ ਜਾ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਬਾਕੀ ਹਲੇ ਜਿਹੜਾ ਅਪ੍ਰੈਲ ਤੇ ਮਈ ਮਹੀਨੇ ਦੇ ਵਿੱਚ ਮੌਸਮ ਕਿੱਦਾਂ ਦਾ ਰਹਿ ਸਕਦਾ, ਕਿੰਨੀ ਕੁ ਗਰਮੀ ਪਊਗੀ, ਕਿੰਨਾ ਕੁ ਤਾਪਮਾਨ ਰਹੂ, ਕਿੰਨੀ ਕੁ ਹੀਟ ਵੇਵ ਚੱਲੂ ਹੀਟ ਵੇਵ ਚੱਲੂਗੀ, ਲੋ ਚੱਲਣ ਦੀ ਸੰਭਾਵਨਾ ਜਿਹੜੀ ਉਹ ਕਿੰਨੀ ਕੁ ਹੈਗੀ, ਉਹਦੇ ਬਾਰੇ ਇੱਕ ਸਪੈਸ਼ਲ ਵੀਡੀਓ ਤੁਹਾਡੇ ਨਾਲ ਜਲਦ ਸਾਂਝੀ ਕਰਾਂਗੇ। ਬਾਕੀ ਮੌਨਸੂਨ ਦਾ ਹਲੇ ਸੀਜ਼ਨ ਬਹੁਤ ਦੂਰ ਹੈਗਾ, ਉਸ ਤੋਂ ਪਹਿਲਾਂ ਆਪਾਂ ਗਰਮੀ ਰੁੱਤ ਦੀ ਗੱਲ ਕਰਾਂਗੇ। ਜਿਹੜਾ ਗਰਮੀ ਰੁੱਤ ਦਾ ਪੂਰਵ ਅਨੁਮਾਨ ਹੈਗਾ ਉਹ ਕਿੱਦਾਂ ਰਹੂਗਾ, ਉਹਦੇ ਬਾਰੇ ਇੱਕ ਸਪੈਸ਼ਲ ਵੀਡੀਓ ਤੁਹਾਡੇ ਨਾਲ ਬਹੁਤ ਜਲਦ ਸਾਂਝੀ ਕਰਾਂਗੇ। ਸਾਰਾ ਜਿਹੜਾ ਫੋਰਕਾਸਟ ਹੈਗਾ ਅਪ੍ਰੈਲ, ਮਈ, ਜੂਨ ਮਹੀਨੇ ਵਿੱਚ ਜਿਹੜਾ ਮੌਸਮ ਕਿੱਦਾਂ ਦਾ ਰਹਿ ਸਕਦਾ, ਕਿੰਨੀ ਕੁ ਗਰਮੀ ਪੈ ਸਕਦੀ ਹੈ, ਕਿੰਨੀ ਕੁ ਹੀਟ ਵੇਵ ਲੋ ਚੱਲ ਸਕਦੀ ਆ, ਜਾਂ ਮੀਂਹ ਹਨੇਰੀਆਂ ਦੇ ਦੌਰ ਕਿੰਨੇ ਕੁ ਲੱਗਣ ਦੀ ਸੰਭਾਵਨਾ ਰਹੂਗੀ, ਉਹਦੇ ਬਾਰੇ ਜਲਦ ਤੁਹਾਡੇ ਨਾਲ ਇੱਕ ਵਧੀਆ ਵੀਡੀਓ ਸਾਂਝੀ ਕਰਾਂਗੇ। ਸੋ ਮੋਟੀ ਜਿਹੀ ਗੱਲ ਇਹ ਹੈ ਕਿ ਅਗਲੇ ਦੋ ਕੁ ਤਿੰਨ ਦਿਨ ਹਲੇ ਹਲਕੀ ਰਾਹਤ ਬਣੀ ਰਹਿਣੀ ਆ, ਦਿਨ ਜਿਹੜੇ ਸੁਹਾਵਣੇ ਬਣੇ ਰਹਿਣੇ ਤੇ ਰਾਤਾਂ ਹਲਕੀਆਂ ਠੰਡੀਆਂ ਬਣੀਆਂ ਰਹਿਣੀਆਂ ਨੇ। ਔਰ ਦਿਨ ਦਾ ਪਾਰਾ ਹੁਣ ਜਿਵੇਂ ਜਿਵੇਂ ਅੱਗੇ ਵਧਾਂਗੇ ਇੱਕ ਦੋ ਡਿਗਰੀ ਰੋਜ਼ਾਨਾ ਥੋੜਾ ਥੋੜਾ ਵੱਧਦਾ ਰਹਿਣਾ। ਜਿੱਦਾਂ ਪਿਛਲੇ ਦਿਨੀ ਅਠਾਈ ਡਿਗਰੀ ਰਿਕਾਰਡ ਹੋਇਆ ਸੀ ਬਹੁਤੇ ਖੇਤਰਾਂ ਵਿੱਚ, ਅੱਜ ਉਨੱਤੀ ਤੀਹ ਡਿਗਰੀ ਰਿਕਾਰਡ ਹੋਇਆ ਬਹੁਤੇ ਖੇਤਰਾਂ ਵਿੱਚ, ਤਾਂ ਕੱਲ ਨੂੰ ਤੀਹ ਪਲੱਸ ਜਿਹੜਾ ਬਹੁਤੇ ਖੇਤਰਾਂ ਵਿੱਚ ਦਿਨ ਦਾ ਤਾਪਮਾਨ ਰਿਕਾਰਡ ਹੋ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਬਾਕੀ ਜਿਵੇਂ ਜਿਵੇਂ ਹੁਣ ਆਪਾਂ ਅੱਗੇ ਸਟੈਪ ਬਾਈ ਸਟੈਪ ਅਗਲੇ ਦਿਨਾਂ ਵਿੱਚ ਵਧਾਂਗੇ, ਇੱਕ ਦੋ ਡਿਗਰੀ ਰੋਜ਼ਾਨਾ ਦਿਨ ਦੇ ਪਾਰੇ ਵਿੱਚ ਵਾਧਾ ਹੁੰਦਾ ਰਹਿਣਾਗਾ। ਤੇ ਅਪ੍ਰੈਲ ਦੇ ਪਹਿਲੇ ਹਫਤੇ ਛੇ ਸੱਤ ਅਪ੍ਰੈਲ ਤੱਕ ਜਿਹੜਾ ਬਹੁਤੇ ਖੇਤਰਾਂ ਵਿੱਚ ਪੈਂਤੀ ਪਲੱਸ ਦਿਨ ਦਾ ਪਾਰਾ ਫੇਰ ਤੋਂ ਚੱਲ ਜਾਣਾ ਤੇ ਗਰਮੀ ਵਿੱਚ ਹਲਕਾ ਇਜ਼ਾਫਾ ਹੁੰਦਾ ਰਹਿਣਾਗਾ। ਤੇ ਇਹ ਵੀ ਜਾਪ ਰਿਹਾਗਾ ਸੱਤ ਅੱਠ ਅਪ੍ਰੈਲ ਤੋਂ ਜਿਹੜਾ ਦਿਨ ਦਾ ਪਾਰਾ ਕਿਤੇ ਕਿਤੇ ਚਾਲੀ ਡਿਗਰੀ ਨੂੰ ਵੀ ਛੂਹ ਸਕਦਾਗਾ ਜਾਂ ਚਾਲੀ ਡਿਗਰੀ ਨੂੰ ਪਾਰ ਜਾ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਬਾਕੀ ਰੋਜ਼ਾਨਾ ਚੇਂਜ ਆਉਂਦਾ ਰਹਿੰਦਾ, ਉਹਦੇ ਬਾਰੇ ਆਪਾਂ ਰੋਜ਼ਾਨਾ ਗੱਲਬਾਤ ਕਰਦੇ ਰਹਾਂਗੇ ਇੱਕ ਅੱਧਾ ਦਿਨ ਛੱਡ ਕੇ। ਬਾਕੀ ਸਪੈਸ਼ਲ ਵੀਡੀਓ ਫੋਰਕਾਸਟ ਗਰਮੀ ਰੁੱਤ ਦਾ ਪੂਰਵ ਅਨੁਮਾਨ ਤੁਹਾਡੇ ਨਾਲ ਜਲਦੀ ਹੀ ਸਾਂਝੀ ਸਾਂਝਾ ਕਰਾਂਗੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।